ਐਕਸ਼ਨ।
ਦੇਖ ਸਰਪੰਚਾ।
ਖੜ ਜਾਓ, ਖੜ ਜਾਓ ਜੀ, ਮਾੜਾ ਤੁਰ ਪੈਣ। ਮੈਂ ਬੋਲਦਾ ਪਹਿਲਾਂ। ਚੱਲ ਚੱਲ, ਦੂਜੇ ਗੇਅਰ 'ਚ ਜਾਣ ਦੇ, ਦੂਜੇ ਤੀਜੇ, ਚੱਲ। ਉਹ ਭਾਈ ਮੇਰੀ ਗੱਲ ਸੁਣ ਲਓ ਇੱਕ ਹੁਣ ਕੰਨ ਖੋਲ ਕੇ, ਚੱਲੇ ਤਾਂ ਹੈਗੇ ਆ, ਰਿਸ਼ਤਾ ਨਾ ਢੰਗ ਦਾ ਦੇਖਿਓ, ਵਾਰੀ ਵਾਰੀ ਮੱਥਾ ਨਹੀਂ ਵੱਜਦਾ। ਟਾਈਮ ਕਿਹਦੇ ਕੋਲੇ ਅੱਜ ਕੱਲ?
ਲੈ ਦੱਸ ਸਰਪੰਚਾ, ਐਨੀ ਉੱਚੀ ਲੰਮੀ ਕੁੜੀ ਸੀ, ਹੁਣ ਤੇਰਾ ਤਾਂ ਨਰੜਾ ਹੀ ਨਹੀਂ ਪਾਇਆ ਜਾਂਦਾ, ਨੱਕ ਤੇ ਮੱਖੀ ਨਹੀਂ ਬੈਠਣ ਦਿੰਦਾ।
ਗੱਲ ਉਹੀ ਫਿਰ ਭਾਈ, ਹਾਣ ਪ੍ਰਮਾਣ ਵੀ ਹੋਣਾ ਚਾਹੀਦਾ।
ਉਹ ਭਾਈ, ਉਹ ਕੁੜੀ ਦਾ ਕੱਦ ਕਿੱਥੇ ਸੀ, ਇਹਦਾ ਕਿੱਥੇ ਆ? ਤੁਸੀਂ ਕੋਈ ਜੋੜ ਮੇਲ ਤਾਲਮੇਲ ਬਿਠਾਓ।
ਉਹ ਤੁਸੀਂ ਵਿਚੋਲੇ ਬਣੀ ਫਿਰਦੇ ਹੋ ਵੱਡੇ।
ਹਾਂ।
ਨਾ ਜਿਹੜੀ ਪਹਿਲਾਂ ਸੀ ਉਹਦਾ ਤੇਰੇ ਨਾਲ ਜੋੜ ਮੇਲ ਸੀਗਾ? ਤੂੰ ਇੰਨਾ ਕੁ, ਉਹ ਐਡੀ।
ਉਹ ਐ ਨਹੀਂ ਭਾਈ, ਉਹ ਤਾਂ ਹੁਣ ਮੇਰੀ ਨਾ ਮਜਬੂਰੀ 'ਚ ਹੋਇਆ, ਹੁਣ ਤਾਂ ਮੈਂ ਆਪ ਦੇਖ ਦਿਖਾਈ ਕਰਨੀ ਆ, ਉਹ ਤਾਂ ਘਰ ਦੇ ਸੀਗੇ ਜਿਹੜੇ ਨੇ ਕਹਿ ਤਾ ਲਿਆਓ।
ਉਹ ਨਾਲੇ ਭਾਈ ਖਾਂਦੀ ਪੀਂਦੀ ਨਜਾਇਜ਼ ਸੀ ਉਹ।
ਲੈ ਖਾਣ ਪੀਣ ਨੂੰ ਓਹੋ ਮੈਂਬਰਾ, ਕੀ ਗੱਲਾਂ ਕਰੀ ਜਾਂਦਾ ਏ?
ਪਹਿਲਾਂ ਤਾਂ ਠੀਕ ਸੀ ਉਹ।
ਇਹ ਕੁੜੀ ਕਿਤੇ ਘੱਟ ਸੋਹਣੀ ਸੀ? ਦੇਖ ਤਾਂ ਸਹੀ ਕਿੰਨੀ ਲੰਮੀ ਉੱਚੀ ਸੋਹਣੀ ਸੁਨੱਖੀ ਪੜ੍ਹੀ ਲਿਖੀ।
ਉਹ ਭਾਈ ਸਾਨੂੰ ਉੱਚੀ ਲੰਮੀ ਦਾ ਕੋਈ ਨਹੀਂ, ਸਾਡੇ ਨਾਲ ਹਾਣ ਪ੍ਰਮਾਣ ਜੀ ਸੋਹਣੀ ਤੁਰਦੀ ਫਿਰਦੀ ਸੋਹਣੀ ਲੱਗੇ।
ਲੈ, ਤੂੰ ਸੋਚਦਾ ਹੋਣਾ ਬਈ ਜੱਫੀ ਨਹੀਂ ਚੱਜ
ਸਰਪੰਚਾ।
ਕੱਟ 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 ਕੱਟ, ਹਜੇ ਨਹੀਂ, ਹਜੇ ਨਹੀਂ, ਦੁਬਾਰੇ ਮੁੜ ਆਵਾਂਗੇ ਤੁਹਾਡੇ 'ਚ।
ਨਾਲ ਪਾਣੀ।
ਚੱਲ
ਐਕਸ਼ਨ।
ਮੈਡਮ।
ਲੈ ਸਰਪੰਚਾ, ਮੇਰੀ ਗੱਲ ਸੁਣ, ਐਨੀ ਸੋਹਣੀ ਕੁੜੀ ਸੀ, ਤੂੰ ਪਸੰਦ ਕਿਉਂ ਨਹੀਂ ਕਰੀ?
ਉਹ ਭਾਈ ਜੇ ਸੋਹਣੀ ਹੁੰਦੀ ਫਿਰ ਮੈਂ ਪਸੰਦ ਨਾ ਕਰ ਲੈਂਦਾ?
ਲੈ।
ਮੇਰੀ ਗੱਲ ਸੁਣ ਲਓ ਭਾਈ, ਮੇਰੇ ਕੋਲ ਦੋ ਗੋਲੀਆਂ, ਇੱਕ ਤੇਰੇ ਲਈ ਹੈ ਤੇ ਇੱਕ ਇਹਦੇ ਲਈ ਹੈ। ਇਹਨੂੰ ਕਹਦੇ ਭਾਈ ਬੋਲੇ ਨਾ, ਤੇ ਤੁਸੀਂ ਜੇ ਨਾ ਐਤਕੀ ਮੈਨੂੰ ਰਿਸ਼ਤਾ ਚੱਜ ਦਾ ਕਰਾਇਆ ਨਾ, ਸਿੱਧੀ ਗੋਲੀ ਠੋਕ ਦੇਣੀ ਹੈ। ਮੈਂ ਭਰਾ ਸਮਝਾ ਦੇ ਇਹਨੂੰ।
ਉਹ ਸਰਪੰਚਾ, ਪਹਿਲਾਂ ਤਾਂ ਤੂੰ ਸਮਝ, ਦੋ ਗੋਲੀਆਂ ਡਰਾਈ ਜਾਂਦਾ ਇਹਨਾਂ ਨੂੰ, ਇਹ ਕਹਿਣਗੇ ਵੀ ਗੋਲੀ ਮਾਰੂ।
ਹੋਰ ਦੇਖੀ।
ਜਿਹੜਾ ਟੁੱਟਿਆ ਭੱਜਿਆ ਰਿਸ਼ਤਾ ਕਰਾਉਂਦੀ ਐ, ਉਦੋਂ ਵੀ ਭੱਜੇਗਾ ਤੂੰ ਜਾਏਗਾ।
ਉਹ ਮੰਬਲਾ, ਉਹ ਮੰਬਲਾ,
ਟੁੱਟਿਆ ਵੱਜਿਆ ਯਾਰ।
ਹੋਰ ਯਾਰ।
ਉਹ ਮੇਰੀ ਤਾਂ ਮਤਬੂਲੀ ਆ ਯਾਰ।
ਉਹ ਤੇਰੀ ਮੱਝ ਪੂਰੀ, ਅਸੀਂ ਮੱਝ ਤੋਂ ਕੀ ਲੈਣਾ ਯਾਰ? ਜਾਂਦੇ ਦਾ ਰਿਸ਼ਤਾ ਕਰਾਉਣਾ, ਉਰੇ ਚੱਕੀ ਫਿਰਦਾ, ਇਹਨੂੰ ਚੁੱਪ ਕਰਾਓ ਜੀ।
ਮੱਝ ਤੋਂ ਅਸੀਂ ਟਿੰਡੀਆਂ ਲੈਣਾ ਯਾਰ,
ਆ
ਲਿਆਉਣੀ ਕੁੜੀ ਆ।
ਆਹੋ, ਹੋਰ।
ਮੱਝ ਨਹੀਂ ਕਹਿੰਦਾ, ਉਹ ਕਹਿੰਦਾ ਮੇਰੀ ਮਜਬੂਰੀ ਆ।
ਅੱਛਾ ਉਹ ਭਾਈ ਮੇਰੀ ਗੱਲ ਸੁਣੋ, ਮੈਂ ਭਰਾ ਇਹਨੂੰ ਸਮਝਾ ਦੇ, ਮੈਂ ਤੈਨੂੰ ਗੱਲ ਦੱਸ।
ਓਹੋ। ਹਾਂ ਭਰਾਵਾ, ਬੋਲੀ ਨਾ ਤੂੰ।
ਓਏ ਉਹ ਦੋ ਤੇ ਤੁਰੀਆਂ ਤਤੀਆਂ ਤੋਤੀਆਂ ਦੀਆਂ ਦਾ।
ਹੈਂ?
ਕੀ ਬੋਲੀ ਜਾਂਦਾ ਤੂੰ?
ਉਹ ਮੈਂ ਤਾਂ ਤੀ ਤੀ ਬੋਲਦਾ।
ਲੈ ਠੀਕ ਬੋਲਦਾ ਉੱਥੇ। ਸਰਪੰਚਾ ਮੇਰੀ ਗੱਲ ਸੁਣ ਲੈ, ਮਿੰਟ ਮਿੰਟ ਤੇ ਆ ਗੋਲੀਆਂ ਨਾਲ ਸਾਡਾ ਨਾ ਸਾਹ ਸੁਕਾਈ ਚੱਲ। ਇੱਕ ਵਾਰੀ ਦੱਸਤਾ ਤੈਨੂੰ, ਅਸੀਂ ਰਿਸ਼ਤਾ ਵਧੀਆ ਹੀ ਕਰਾਉਨੇ ਆ ਤੈਨੂੰ, ਉਹੀ ਬਸ।
ਤੂੰ ਚੁੱਪ ਰਹੀਂ ਭਰਾਵਾ, ਉਹਦੇ
ਆ ਬਾਈ ਦੱਸ ਦੇ, ਮੇਰੀ
ਹੋਰ
ਵੀ ਇਹਨੇ ਗੰਡੇ ਗਾਲਿਆ ਯਾਰ।
ਗੱਲ ਸੁਣ ਲੈ, ਹੋਰ ਇਹਨੇ ਕੰਮ ਖਰਾਬ ਕਰਤੇ
ਹੋਰ।
ਮੰਬਲਾ, ਮੈਂ ਤੁਤ ਨਹੀਂ ਬੋਲਦਾ ਯਾਰ, ਤੁਤ ਨਹੀਂ ਬੋਲਦਾ ਮੈਂ।
ਹਾਂ।
ਹੈ।
ਹੈਂ?
ਕੌਣ ਹੋਵੇ ਆ ਦੇਖੀ ਮੈਂ ਭਰਾ,
ਉਹ ਤੁਤ ਨਹੀਂ ਬੋਲ।
ਓਏ ਪੁਲਿਸ ਖੜੀ ਆ ਓਏ।
ਉਹ ਥੋਦੀ ਭਾਈ ਨੂੰ ਮਾਮੇ ਤਰਿਆ ਓਏ।
ਉਹ ਬੋਲੀ ਨਾ ਖਾਸਮ।
ਪਹਿਲਾਂ ਇਹਦਾ ਮੂੰਹ ਬੰਦ ਕਰੋ। ਹਾਏ।
ਇਹਦਾ ਸਾਈਡ ਤੇ ਲਵਾਈ ਜਾਂਦੇ ਆ।
ਸਰਪੰਚ ਸਾਹਿਬ।
ਇਹ ਕਿੱਧਰੋਂ ਆ ਗਏ ਹੁਣ?
ਲੈ।
ਮੈਨੂੰ ਤਾਂ ਲੱਗਦਾ ਕੱਟਤਾ ਰੀਬਨ ਓਏ।
ਕਰ ਸੀਸਾ ਡਾਊਨ।
ਸਰਪੰਚਾ, ਕੱਟ ਤਾਂ ਰੀਵਨ ਓਏ।
ਖੜ ਜਾ, ਆਇਆ ਬਾਹਰ ਆਇਆ। ਬਾਈ ਬਾਈ ਜਾ ਓਏ, ਕਿੱਧਰੋਂ ਸਿਆਪਾ ਟੱਕਰ ਗਏ।
ਲਾਈ ਬੈਠਾ।
ਆਓ ਭਾਈ ਥੱਲੇ, ਤੁਸੀਂ ਵੀ ਆਓ ਥੱਲੇ।
ਆ ਗਏ ਜੀ, ਆ ਗਏ, ਆ ਗਏ, ਆ ਗਏ, ਅਸੀਂ ਆ ਗਏ।
ਬੜਾ ਸਟੈਂਡਰਡ ਹਾਈ ਤਰ੍ਹਾਂ ਹੈ, ਚੰਗੀ ਬੰਦੂਕ, ਚੰਗਾ ਬੰਦਾ।
ਕੱਟ।
ਬਸ ਹੁਣ ਓਏ ਠੀਕ ਹੈ।
ਹਾਂ ਹਾਂ ਹਾਂ, ਐਕਸ਼ਨ।
ਉਹ ਥੱਲੇ ਲਾ ਇਹਨਾਂ ਨੂੰ।
ਆਓ ਭਾਈ ਥੱਲੇ
ਹਾਂ ਜੀ।
ਆ ਜਾਓ, ਆ ਜਾਓ ਥੱਲੇ।
ਤੁਸੀਂ ਵੀ।
ਉਹ ਸ਼ੀਸ਼ਾ ਡਾਊਨ ਕਰ ਲਿਆ ਤੂੰ?
ਹਾਂਜੀ।
ਸਤਿ ਸ੍ਰੀ ਅਕਾਲ।
ਸ਼ੀਸ਼ਾ ਡਾਊਨ ਕਰ ਲਿਆ।
ਹਾਂ ਬਸ
ਸਤਿ ਸ਼੍ਰੀ ਅਕਾਲ ਜੀ।
ਆ ਥੱਲੇ ਆਓ, ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ।
ਆ ਗਿਆ।
ਆ ਮੂੰਹ ਕਿਵੇਂ ਬੰਨ ਰੱਖਿਆ ਇਹਦਾ?
ਹੋਰ ਜੀ। ਉਹ ਮੂੰਹ ਤਾਂ ਇਹਦਾ ਮੂੰਹ ਪੱਕੇ ਹੀ ਬੜਾ ਪਿਆ ਤਾਂ ਬੰਨ ਲਿਆ।
ਚੰਗੀ ਬੰਦੂਕ, ਚੰਗਾ ਉਹ ਮਤਲਬ ਇਹਦਾ।
ਇਹਦੇ ਛਾਲੇ ਹੋ ਰਹੇ ਜੀ, ਛਾਲੇ।
ਇਹ ਤੂੰ ਕਦੋਂ ਕਦੋਂ ਤੋਂ ਕੰਮ ਸਟਾਰਟ ਕਰ ਲਿਆ ਆ ਕਿਡਨੈਪਿੰਗ ਵਾਲਾ?
ਕਿਹੜਾ ਜੀ?
ਹਾਂ, ਨਾ ਨਾ ਜੀ,
ਹਾਂ
ਇਹਦੇ ਘਰ ਵਾਲਾ ਜੀ।
ਕਿਡਨੈਪ ਨਹੀਂ ਕੀਤਾ, ਇਹ ਤਾਂ ਮੇਰਾ ਬੰਦਾ ਹੈ ਜੀ, ਇਹਦਾ ਮੂੰਹ ਪੱਕਿਆ।
ਕਿਡਨੈਪ ਨਹੀਂ ਕਰਿਆ।
ਸਤਿ ਸ੍ਰੀ ਅਕਾਲ।
ਵੀ ਵਾਲੀਆਂ ਦਿੱਤੀਆਂ ਨੇ ਨਾਲੇ ਤਾਂ।
ਤੁਹਾਡੀ ਭੈਣ ਨੂੰ
ਓਏ ਆ ਕੀ?
ਓਏ
ਆ ਮੇਰੇ ਗੱਲ ਸੁਣ।
ਮੈਂ ਲੋੜਾ ਮਾਰੂ।
ਓਏ
ਓਏ, ਪੁਲਿਸ ਨੂੰ ਗਾਲਾਂ ਕੱਢਦਾ ਤੂੰ? ਫੜ ਇਹਨੂੰ ਓਏ, ਫੜ।
ਖੜ ਜਾ ਉਹ ਖੜ ਜਾ, ਖੜ ਜਾ।
ਹੈਂ,
ਆ ਕਿਹੜਾ ਸਾਹਿਬ?
ਮੇਰੀ ਗੱਲ ਸੁਣ, ਇੱਧਰ ਵਾਲੇ ਨੇ ਕੱਢੀ ਆ ਤੁਹਾਨੂੰ।
ਹਾਂ ਫਿਰ ਉਰੇ ਆ, ਗੱਲ ਸੁਣ ਤੂੰ,
ਹਾਂਜੀ ਜਨਾਬ।
ਗੱਲ ਸੁਣ ਲੈ, ਪਰਚਾ ਬਣਦਾ ਨਾਲ ਤੇਰੇ ਵੀ।
ਆ ਸਾਡਾ ਸਾਡਾ
ਹਾਂ, ਨਹੀਂ ਨਹੀਂ ਨਹੀਂ, ਪਰ ਇੱਥੇ ਨਾਲ ਨਾਲ ਤਾਂ ਜਾਊਂਗਾ ਫਿਰ।
ਉਹ ਫਿਰ ਤੇਰੇ ਤੇ ਕਿਆ ਹੋ ਜਾਊ, ਮੈਨੂੰ ਤਾਂ ਥੱਪੜ ਮਾਰ ਮੇਰੇ।
ਹਾਂ, ਨਾ ਗੱਲ ਸੁਣ।
ਸਾਰੀ ਗੱਲਬਾਤ ਤੁਹਾਨੂੰ ਪਹਿਲਾਂ ਦੱਸੀ ਹੋਈ ਹੈ।
ਐਕਸ਼ਨ ਬੋਲ।
ਐਕਸ਼ਨ।
ਆਹ ਬੈਠੇ ਗੁੜੀਆ, ਸਾਰੀ ਗੱਲਬਾਤ ਦੱਸੀ ਹੋਈ ਹੈ ਤੁਹਾਨੂੰ, ਪਹਿਲਾਂ ਵੀ ਦੱਸੀ ਹੋਈ ਹੈ। ਕੱਲ੍ਹ ਨੂੰ ਸਾਨੂੰ ਕਿਸੇ ਲੋੜ ਦੀ ਤਕਲੀਫ ਨਾ ਆਵੇ।
ਨਹੀਂ ਨਹੀਂ ਜੀ, ਤਕਲੀਫ ਕਹੀ, ਸਰਪੰਚ ਸਾਡੇ ਘਰ ਦਾ, ਅਸੀਂ ਸਰਪੰਚ ਦੇ ਘਰ ਦੇ, ਬਸ ਜੀ।
ਤਕਲੀਫ ਨਹੀਂ ਆਉਣ ਦਿੰਦੇ ਜੀ, ਰੱਬ ਦਾ
ਅਰੇ
ਆਹੋ ਜਦੋਂ
ਦਿੱਤਾ ਹੋਇਆ ਸਭ ਕੁਛ ਹੈ ਜੀ, ਦੌਲਤ ਹੈ, ਸ਼ੋਹਰਤ ਹੈ, ਗੱਡੀ ਹੈ, ਬਸ ਇੱਕ ਚੀਜ਼ ਦੀ ਕਮੀ ਹੈ ਜੀ।
ਜਾ
ਦੇਖੋ ਜੀ, ਸਾਨੂੰ ਤਾਂ ਕਹਿਣਾ ਪੈਂਦਾ ਕਿਰਾਂ, ਅੱਗੇ ਤੁਸੀਂ ਵੀ ਸਮਝਦਾਰ ਹੋ ਵੀ ਦੇਖ ਕੇ ਸਾਰਾ ਕੁਝ ਸਹੀ ਹੋਣਾ ਚਾਹੀਦਾ।
ਨਾ ਠੀਕ ਆ ਸਰਪੰਚਾ, ਇਹਨਾਂ ਨੇ ਕਿਹੜਾ ਕੋਈ ਲੁੱਕ ਲਪੇਟ ਰੱਖਿਆ ਯਾਰ।
ਸੱਤ ਵਚਨ ਜੀ, ਸੱਤ ਵਚਨ ਮਨਜ਼ੂਰ ਹੈ ਜੀ ਸਾਨੂੰ।
ਹਾਂ
ਹੈ ਵਿਚੋਲਣੇ, ਕੁੜੀ ਮੈਨੂੰ ਸੋਹਣੀ ਲੱਗਦੀ ਹੈ। ਕਿਉਂ ਮੈਂਬਰਾ, ਤੈਨੂੰ ਕਿਵੇਂ ਲੱਗਦਾ ਦੇਖ ਕੇ?
ਕਿਉਂ ਲੋਟ ਹੈ, ਦੇਖ ਲੈ।
ਕਿਆ ਉਹ ਤੂੰ ਤਾਂ ਰਹਿ ਨਹੀਂ ਦੇ ਯਾਰ।
ਕੋਈ ਨਹੀਂ।
ਹੈ ਮੈਂ ਕਹਿੰਦਾ ਸੀ ਮਾੜਾ ਜਿਹਾ ਘੁੰਡ ਜਿਹਾ ਚਕਾ ਦੇ।
ਕੋਈ ਨਹੀਂ ਸਰਪੰਚ, ਆ ਘੁੰਡ ਵੀ ਚਕਾ ਦਿੰਨੀ ਆ, ਤੂੰ ਐ ਗੱਲਬਾਤ ਤਾਂ ਕਰ ਪਹਿਲਾਂ।
ਉਹ ਫੇਰ ਹੀ ਗੱਲਬਾਤ ਕਰਾਂਗੇ, ਗੱਲਬਾਤ ਨੂੰ ਕਰਨਾ ਕੀ ਹੈ, ਨਾਲੇ ਆਪਾਂ ਕਿਹੜਾ ਦਾਜ ਲੈਣਾ, ਰੱਬ ਦਾ ਦਿੱਤਾ ਹੋਇਆ ਸਾਰਾ ਕੁਛ ਹੈ, ਦੌਲਤ ਹੈ, ਸ਼ੋਹਰਤ ਹੈ। ਹੈਂ
ਕੁੜੀ ਤਾਂ ਰੱਜ ਕੇ ਸੁਨੱਖੀ ਐ, ਤੂੰ ਕਿਹੜਾ ਐਂ ਘੁੰਡ 'ਚ ਗੱਲਬਾਤ ਕਰ ਲੈ। ਤੈਨੂੰ ਕਿਹਦਾ ਫੋਨ ਆਈ ਜਾਂਦਾ ਹੈ?
ਓਏ
ਉਹ ਤੂੰ ਫੋਨ ਤੇ ਬਾਹਰ ਗੱਲ ਕਰਿਆ, ਕੱਟ ਦੇ ਤੂੰ, ਕੱਟ ਦੇ।
ਬੰਦ ਕਰ ਫੋਨ। ਐ ਬਸ ਬਸ ਸਰਪੰਚ।
ਹੁਣ ਤੇਰੀ ਜੀਭ ਨਹੀਂ ਖੜਦੀ, ਪਹਿਲਾਂ ਇਹਦੀ ਜੀਭ ਨਹੀਂ ਖੜੀ, ਹੁਣ ਇਹਦਾ ਫੋਨ ਨਹੀਂ ਖੜਦਾ।
ਨਹੀਂ ਸਰਪੰਚ, ਚੱਲ ਨਿਬੜ ਗਿਆ ਕੰਮ।
ਗੱਲ ਪਈ
ਹਾਂਜੀ ਦੱਸੋ ਜੀ।
ਖੜ ਜਾ ਯਾਰ, ਅੰਕਲ ਆ ਕਰਾਈ ਕੁੱਤੀ ਜੀ ਬੰਦ।
ਮਸਾਂ ਹੀ ਸਾਂਭਿਆ ਤੁਹਾਡਾ ਫੋਨ ਵਾਲਾ ਤਾਂ।
ਉਹ
ਉਹ ਚੱਲੀ ਜਾਂਦਾ ਸੀਗਾ ਉਹ।
ਹੋਰ ਦੁਬਾਰੇ ਦੁਬਾਰਾ ਕਰ, ਦੁਬਾਰਾ ਕਰ ਦੇ ਅੰਕਲ ਘੈਂਟ। ਇਹ ਰੈਡੀ?
ਐਕਸ਼ਨ।
ਆ ਰੱਖ ਲਓ।
ਐਕਸ਼ਨ।
ਸੋਹਣੀ ਹੈ ਜੀ ਕੁੜੀ।
ਸਰਪੰਚ ਤੂੰ?
ਉਹ ਤੂੰ ਭਾਈ
ਕੱਟ।
ਨਾ ਦੇਖਦਾ ਮੈਂ।
ਠੀਕ ਹੈ ਜੀ।
ਵਿਚੋਲਣੇ ਆਇਆ, ਦੱਸਦਾ। ਚੱਲ ਬਾਹਰ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਸਰਪੰਚ ਸਾਹਿਬ।
ਖੜ ਜਾ, ਭੱਜਦਾ ਕਿੱਧਰ? ਉਹ
ਗੋਲੀ ਨਾ ਮਾਰ ਯਾਰ, ਉਹ
ਹਾਏ ਹਾਏ, ਮੇਰੀ
ਖੜ ਜਾ ਯਾਰ ਇਹਦੇ ਭੈਣ।
ਗੋਲੀ ਨਾ ਮਾਰ।
ਗੱਲ ਸੁਣ ਲਓ।
ਉਹ ਕੀ ਹੋ ਗਿਆ? ਆਏ ਓਏ,
ਉਹ ਮੇਰੀ ਤਾਂ ਗੱਲ ਸੁਣ ਲਓ ਸਰਪੰਚ ਸਾਹਿਬ, ਉਹ ਮੇਰੀ ਗੱਲ ਤਾਂ ਸੁਣ ਲਓ ਸਰਪੰਚ ਸਾਹਿਬ ਜੀ।
ਤੂੰ ਕਿਉਂ ਨਹੀਂ ਉੱਠਿਆ? ਆ ਜਾ, ਬਸ ਬਸ ਬਸ।
ਲੈ, ਇਹਨੂੰ ਤੀ ਉਹਦੇ ਆਦਾ ਦਾ ਦੋ।
ਲੈ, ਇਹ ਸਾਰਾ ਕੁਝ ਤੇਰੇ ਕਰਕੇ ਹੋਇਆ, ਤੇਰੀ ਜਿਹੜੀ ਜ਼ਬਾਨ ਨਹੀਂ ਰਹਿੰਦੀ।
ਮੈਂ
ਆ ਜਾ, ਕੱਟ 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 ਕੱਟ।
ਲੈ, ਮੈਂ ਹੁਣ ਕੀ ਕਹਤਾ?
ਉੱਥੇ ਦੁਬਾਰੇ ਕਹੋ ਬਈ ਸਰਪੰਚ ਆ, ਸਰਪੰਚ ਆ। ਭਾਈ ਸਰਪੰਚ ਨੂੰ ਮੁੜਦਾ ਹੁਣ ਤੁਸੀਂ।
ਇੱਥੇ ਆ ਥੋੜਾ। ਹਾਂ ਬਸ ਆ ਜਾ, ਐਕਸ਼ਨ।
ਉਹ ਸਰਪੰਚਾ, ਸਰਪੰਚਾ, ਮੇਰੀ ਗੱਲ
ਆ ਜਾ ਮੈਂਬਰ, ਆ ਜਾ।
ਉਹ ਸਰਪੰਚ ਆ।
ਤਾਂ ਸੁਣ ਲਓ।
ਮੇਰੀ ਗੱਲ ਸੁਣੋ ਭਾਈ, ਸਰਪੰਚ ਨਹੀਂ ਹੁਣ ਮੁੜਦਾ, ਹੁਣ ਤਾਂ ਤੁਹਾਨੂੰ ਮੈਂ ਰਿਸ਼ਤਾ ਕਰਾ ਕੇ ਦਿਖਾਉ ਆਏ। ਹਾਂ, ਤੁਹਾਡੇ ਵਾਂਗੂ ਨਹੀਂ।
ਉਹ ਲੈ, ਤੇਰਾ ਵੀ ਤੇਰੀ।
ਆ ਦੇਖ ਲਾ, ਸਾਰਾ ਕੁਝ ਤੇਰੇ ਕਰਕੇ ਹੋਇਆ, ਤੇਰੀ ਜ਼ਬਾਨ ਕਰਕੇ।
ਉਹ ਮੈਂ ਤੀ ਦਾਤੋਂ ਦੇ ਤੱਪ ਲਲਾਤਾ।
ਸੱਪ ਲਾਤਾ ਲੈ ਤੇ ਆਇਆ ਉੱਤੇ।
ਤੂੰ ਬੋਲਦੀ ਨਹੀਂ ਮੈਨੂੰ ਇੱਕ ਵਾਰੀ ਬੋਲ ਕੇ।
ਮੇਰੇ ਉੱਤੋਂ ਕੜਾ ਵੀ ਗਿਆ, ਛਾਪ ਵੀ ਗਈ ਤੇ ਝਾਂਜਰਾਂ ਵੀ ਗਈਆਂ।
ਉਹ ਤੂੰ ਹੁਣ ਕਿਉਂ ਨੰਦੀ ਐ? ਉਹ ਤੇਰੀ ਤੜਕੇ ਦਾ ਮਤ ਤੇ ਇੰਨਾ ਤੇਰਾ ਦਰਮ ਤੇਰੇ।
ਕੱਟ। ਹੁਣ ਦੁਬਾਰੇ ਕਹਿੰਦੀ ਮੇਰੇ ਸਾਂਭ ਵੀ।
ਉਹ ਕਿਤੇ ਤੇਲ ਤਾਂ ਨਹੀਂ ਮੁੱਕ ਗਿਆ ਕੁਲਵੰਤ ਸਿਆਂ?
ਖੜ ਜਾ ਬਾਪੂ, ਦੇਖ ਲਾਂ।
ਦੇਖ।
ਬਾਪੂ, ਤੈਨੂੰ ਕੀ ਲੱਗਦਾ ਹੈ ਵੀ ਨਾ ਉਸੇ ਦਾ ਨਿਕਲੂਗਾ?
ਹਾਂ। ਉਹ ਯਾਰ, ਨਾ ਤਾਂ ਉਸੇ ਦੀ ਲੱਗਦਾ ਮੈਨੂੰ, ਕਿਉਂ ਜਿਹੜੇ ਹਿਸਾਬ ਨਾਲ ਮੇਰੇ ਟੀਕਾ ਲਵਾਇਆ ਉਹਨੇ, ਉਦੋਂ ਮੈਨੂੰ ਸ਼ੱਕ ਪੈਂਦੀ ਐ।
ਕੱਲਾ ਟੀਕਾ ਨਹੀਂ, ਅੰਗੂਠਾ ਵੀ ਲਵਾਇਆ ਉਹਨੇ ਨਾਲ।
ਹਾਂ। ਬਸ ਨਾ ਤਾਂ ਉਸੇ ਦੀ ਨਿਕਲੂ, ਸਰਪੰਚ ਦਾ ਹੀ।
ਠੀਕ ਹੈ ਨਾ? ਹਾਂ।
ਆਹੋ, ਤੇ ਨਾਲੇ ਮੇਰੀ ਗੱਲ ਸੁਣ, ਆਪਾਂ ਜਦੋਂ ਜਾਣ ਲੱਗੇ ਨਾ, ਬਾਹਰ ਲਾ ਕੇ ਚੱਲਾਂਗੇ।
ਹਾਂ। ਹਾਂ, ਉਹ ਬਾਹਰ ਲਾਉਣ ਦੀ ਕੀ ਲੋੜ ਹੈ ਬਾਪੂ?
ਕਿਉਂ?
ਜਾਣ ਆਉਣ ਤਾਂ ਕਰਨਾ ਹੈ। ਬਾਕੀ ਨਾਲੇ ਜਿਹੜੇ ਹਿਸਾਬ ਨਾਲ ਇੰਨੀ ਛਿਤਰੌਲ ਹੋਈ ਹੈ ਇਹਦੀ, ਤੈਨੂੰ ਲੱਗਦਾ ਵੀ ਇਹ ਪੈਰ ਪੱਟੂਗੀ?
ਹੂੰ। ਖੈਰ ਚੱਲ, ਨਾਲੇ ਉੱਥੇ ਕਿਹੜਾ ਚਿਰ ਲੱਗਣਾ ਹੈ।
ਬਾਹਲੀ ਨਾ ਬਕਵਾਸ ਨਾ ਕਰ, ਮੈਂ ਏਡੀ ਪਾਗਲ ਵੀ ਨਹੀਂ ਜਿਹੜੀ ਘਰੋਂ ਭੱਜੀ ਜਾਨੀ ਐ, ਸਮਝ ਆ ਗਈ?
ਚੱਲ। ਆਹੋ, ਫਿਰ ਇਹੀ ਕਹਿੰਦੇ ਸ਼ਿੰਦਰੇ, ਘਰੇ ਰਹਿਣਾ ਤੈਂ, ਸਾਨੂੰ ਕੰਮ ਕਰ ਲੈਣ ਦੇ।
ਮੈਂ ਘਰੇ ਹੀ ਆ, ਤੁਸੀਂ ਜਿੱਧਰ ਜਾ ਕੇ ਖੇ ਖਾਣੀ ਜਾਓ, ਜਾ ਕੇ ਦਫਾ ਹੋਵੋ।
ਆਹੋ।
ਜਿਆਦੇ ਨਾ ਬੋਲ ਨਾ, ਥਾਪੜੇ ਪੈਣਗੇ। ਕੱਲ ਦੇਖ ਲੈ ਕਿਹੜੇ ਚੱਪਲਾਂ ਪੈਂਦੀਆਂ ਸੀਗੀਆਂ। ਮਾਰੀ ਜਾਂਦੀ ਹੈ ਭਕਾਈ।
ਚੱਲ ਹੁਣ ਤੂੰ ਤੋਰ ਯਾਰ, ਕਹਾ ਪਟਵਾਰੀ ਨਾਲ ਲੰਘ ਜੇ।
ਕੱਟ ਲਾ ਦੇ ਭਰਾਵਾ, ਹੁਣ ਆੜਾ ਤੁਰਦਾ ਨਹੀਂ।
ਜਦੋਂ ਸਟਾਰਟ
ਸੀਨ ਵਧੀਆ ਹੋਇਆ।
ਹੂੰ, ਸਾਰੀ ਗੱਲਾਂ ਹੋਈਆਂ ਨੇ, ਸੋਹਣਾ ਹੋਇਆ ਸੀਨ ਤਾਂ।
ਚੈੱਕ ਕਰ ਲੈ ਵੀਰ ਬਣ ਕੇ ਇੱਕ ਵਾਰ।
ਉਹੀ ਚਲਾਈ ਗਏ ਫਿਰ ਉਹ ਤਾਂ ਮੋਟਰਸਾਈਕਲ ਜੇ ਤੂੰ ਦੱਸੇ ਹੀ ਨਹੀਂ।
ਡਾਇਰੈਕਟਰ ਸਾਹਿਬ ਦਾ।
ਦੇਖੋ ਬਈ।
ਮੈਂ ਕਿਹਾ ਸੀਨ ਸੋਹਣਾ ਹੋਇਆ, ਕਹਿੰਦੀ ਹਾਂ ਵਧੀਆ ਹੋ ਗਿਆ ਵੀ ਧੁੱਪੇ ਨਾ ਮੱਚੀ ਦੁਬਾਰੇ।
ਲੈ ਮੇਰਾ ਕੀ, ਮੈਂ ਤਾਂ ਫੇਰ ਖੜਾ ਦੇ ਲੈ।
ਦੇਖਾ ਸੀਨ ਦਿਖਾਈ।
ਵੇ ਮੈਂ ਤਾਂ ਸਵੇਰ।
ਨਾ ਨਾ ਕਰਾ, ਕਹਿੰਦਾ ਜੱਫੀ ਜੁੱਫੀ ਨਹੀਂ ਚੱਜ ਨਾਲ ਪਾਣੀ। ਮੈਂ ਕਿਹਾ ਚੱਲ ਦਫਾ ਕਰ, ਮੈਂ ਵੀ ਨਹੀਂ ਕਰਾਈ। ਚੱਲ ਕੱਟ ਲਾ ਲਾ, ਰਹਿਣ ਦੇ ਇਹ ਰੱਖਣ ਤੋਂ।
ਉਹ ਇੱਧਰ ਆ ਤੂੰ, ਇੱਧਰ ਆ, ਨਹੀਂ ਉਧਰ ਹੋ।
ਚਲੋ ਵਧੀਆ ਮੇਰਾ ਸਾਲਾ
ਵਿੱਚ ਨਾ ਪੁੱਤ।
ਹੋਰ ਤੂੰ ਪੱਟੀ ਮੇਸ ਕਰਕੇ ਰੱਖਦੀ ਸੀਨ ਦੀ।
ਬੋਰੀ ਚ ਪਾ ਕੇ ਦੱਬ ਦੂੰ। ਲਿਆ ਨਹੀਂ ਮੈਂ ਉਹਨੂੰ ਵਿੱਚ।
ਚੰਗਾ, ਇੱਧਰ ਆ। ਤੂੰ ਕੈਂ ਕੋ ਭੱਜਾ ਫਿਰਦਾ? ਕਿਹਦਾ ਜਵਾਕ ਹੈ ਇਹ ਯਾਰ?
ਬੇ ਸਰਪੰਚਾ, ਬੇ ਸਰਪੰਚਾ, ਕਿੱਥੇ ਆ?
ਉਹ ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੰਮ ਆਈ ਸੀ।
ਕੀ ਕੰਮ ਆਈ ਸੀ ਭਾਈ? ਮੈਂ ਤੁਹਾਨੂੰ ਕਹਿਤਾ ਮੈਂ ਕੋਈ ਕੁੜੀ ਨਹੀਂ ਦੇਖਣੀ।
ਓਹੋ, ਇੰਨਾ ਗੁੱਸਾ ਕਾਹਦਾ? ਬੈਠ ਜਾ, ਗੱਲ ਕਰਨੀ ਤੇਰੇ ਨਾਲ।
ਕਰ ਲੈ ਮੇਰੇ ਨਾਲ ਗੱਲ, ਕੀ ਕਰਨੀ?
ਇੱਧਰ ਹੋ।
ਆਹ ਗੱਲ ਵੀ ਤੇਰੀ ਸਿਆਣੀ ਹੈ।
ਸਰਪੰਚਾ ਯਾਰ, ਉਹ ਤੂੰ ਬਣਦਾ ਕੰਮ ਨਾ ਗਾਲ ਲਈ।
ਚਲੋ ਫਿਰ।
ਹਾਂ।
ਉਹ ਯਾਰ ਬਾਹਲੀਆਂ ਗੱਲਾਂ ਨਾ ਕਰੋ, ਮੈਨੂੰ ਕੁੜੀ ਲਿਆ ਕੇ ਦਿਓ ਇੱਥੇ ਸਾਹਮਣੇ।
ਬਸ ਵੇ ਸਰਪੰਚਾ।
ਓਏ ਮੰਮਦਾ ਬਾਲਾ ਤੱਤਾ ਬਾਲਾ ਤੱਤਾ।
ਓਏ ਓਏ, ਤੱਤਾ ਤਾਂ ਹੋਰੂ ਹੈ, ਹੱਥ ਬੱਚੇ ਪਏ ਆ ਰੋਟੀਆਂ ਬਣਾ ਬਣਾ ਇਹਦੇ ਆਪਦੇ ਹੈ ਆ ਚੱਕ।
ਦੁਬਾਰੇ ਦੁਬਾਰੇ ਕਹਿ ਬਾਹਲਾ ਤੱਤਾ।
ਦੁਬਾਰਾ, ਹਾਂ ਹਾਂ।
ਹਾਂ
ਓਏ ਤੂੰ ਹਿਸਾਬ ਨਾਲ ਬੋਲ ਪੈ ਯਾਰ।
ਕਲੋਜ਼ ਲਾ ਦੇ ਉਧਰੋਂ, ਕਲੋਜ਼ ਲਾ ਦੇ,
ਹਾਂ,
ਹੂੰ।
ਕਲੋਜ਼।
ਕਹਿ ਬਾਹਲਾ ਨਾ, ਇੱਥੋਂ ਹੀ ਲਾ ਲਾ, ਡਬਲ ਹੀ ਲਾ ਲਾ। ਬਾਹਲਾ ਤੱਤਾ, ਬਾਹਲਾ ਤੱਤਾ, ਚੱਲ ਆ।
ਲੈ ਬਾਪੂ ਉੱਤਰ।
ਆ ਜਾ, ਖੜਾ ਦੇ।
ਕਰਜਾ ਸਟੈਂਡ ਲਾ ਲਿਆ, ਦੂਜਾ ਸਟੈਂਡ ਦਾ ਪਾਸੇ ਵਾਲਾ ਤਾਂ ਖਰਾਬ ਹੋ ਰਿਹਾ।
ਚਾ ਕੋਈ ਨੀ। ਆ ਹੈ ਛਿੰਦਰ।
ਘਰੇ ਦੀਦੀ ਨਹੀਂ ਛਿੰਦਰ ਹਨਾ? ਛਿੰਦਰੇ।
ਮੈਨੂੰ ਤਾਂ ਲੱਗਦਾ ਉਹੀ ਕੰਮ ਹੋ ਗਿਆ ਭਰਾਵਾ ਤੇ ਜਿਹੜੇ ਤੋਂ ਆਪਾਂ ਨੂੰ ਡਰ ਸੀ ਓਏ।
ਬਾਪੂ ਗੱਲ ਤਾਂ ਤੇਰੀ ਸਹੀ ਹੈ ਹਨਾ।
ਫਿਰ ਐ ਕਰ, ਚੱਕ ਕਹਾੜੀ, ਇਹਦੇ ਤਾਂ ਗਿੱਟੇ ਵੱਢਣੇ ਹੀ ਵੱਢਣੇ ਅੱਜ।
ਹਾਂ, ਖੜ ਜਾ, ਨਿਗਾਹ ਤਾਂ ਮਾਰ ਲਾ।
ਕਹਾੜੀ ਹੈ ਕਿੱਥੇ ਹੈ?
ਛਿੰਦਰੇ
ਛਿੰਦਰ,
ਕਿੱਧਰ ਗਈ? ਛਿੰਦਰੇ,
ਕੀ ਹੋ ਗਿਆ ਵੇ?
ਤੂੰ ਬੋਲਤਾ ਪੈ।
ਉਹ ਕੁਛ ਨਹੀਂ, ਇਹ ਤਾਂ ਐ ਭਾਲਦੇ ਸੀ ਤੈਨੂੰ ਮੈਂ, ਕਿੱਧਰ ਵਗ ਗਈ ਤੂੰ?
ਜੇ ਬੰਦੇ ਨੇ ਅੰਦਰ ਬੈਠੇ ਨਾ ਬੋਲਣਾ ਹੋਵੇ, ਤੁਸੀਂ ਬੁਲਵਾਓਗੇ ਮੂੰਹ ਚੋਂ?
ਉਹ ਸਾਨੂੰ ਐ ਲੱਗਾ ਵੀ ਘਰੇ ਕੋਈ ਹੈ ਹੀ ਨਹੀਂ।
ਫਿਰ ਤੂੰ ਮਰ ਲੈ ਵੀ ਮੈਂ ਬਾਥਰੂਮ 'ਚ ਆਂ।
ਹਾਂ,
ਉਹੀ ਗੱਲਾਂ ਮੈਥੋਂ ਨਾ ਸੁਣੇਗਾ ਕੁਛ ਹੋਰ।
ਤੂੰ ਸੁਣਾ ਕੇ ਦੇਖੀ ਮਾਰ ਕੇ।
ਉਹ ਚੱਲ ਕੋਈ ਨਹੀਂ, ਉਹ ਕੋਈ ਮਾੜੀ ਮੋਟੀ ਠੰਡੇ ਦਿਮਾਗ ਨਾਲ ਵੀ ਗੱਲ ਕਰ ਲਿਆ ਕਰੋ। ਤੂੰ ਬੋਲਤਾ ਪੈ ਵੀ ਮੈਂ ਘਰੇ ਹੀ ਆ।
ਬਾਪੂ ਘਰੇ ਹੀ ਆ, ਮਾੜਾ ਮੋਟਾ ਤੁਸੀਂ ਵੀ ਬਹਿ ਜਾਓ।
ਉਹ ਕੀ ਬਹਿ ਜਾਓ, ਅੱਜ ਘਰੋਂ ਕਲੇਸ਼ ਕਰਕੇ ਤੁਰਦੇ ਨਾ, ਆ ਦੇਖ ਲੈ ਕੰਮ ਉੱਥੇ ਹੀ ਰਹਿ ਗਿਆ, ਬਣਿਆ ਨਹੀਂ ਸਾਡਾ ਕੰਮ, ਪਟਵਾਰੀ ਮਿਲਿਆ ਨਹੀਂ ਕੰਜਰ ਦਾ ਪੁੱਤ।
ਬਣਿਆ ਬਣਿਆ ਨਹੀਂ ਕੰਮ?
ਆਹੋ ਹਾਂ ਆਹੋ,
ਕਿੱਥੋਂ ਬਣ ਜੂ, ਕਲੇਸ਼ ਦਾ ਮੂੰਹ ਕਾਲਾ ਹੈ।
ਉਹ ਅਸਲ 'ਚ ਤੁਹਾਡੀ ਨੀਤ 'ਚ ਫਰਕ ਹੈ।
ਬਾਹਰ ਅੱਛਾ ਨਹੀਂ ਸਾਡੀ ਫਰਕ ਹੈ, ਬਾਰੀ ਵਾਰ ਤਾਂ ਤੂੰ ਟੋਕਦੀ ਰਹਿਣੀ ਐ, ਐ ਨਹੀਂ ਹੁੰਦਾ, ਐ ਹੋ ਜੂ।
ਹੋਰ ਕੀ, ਸਾਨੂੰ ਰੱਬ ਦਾ ਨਾਂ ਨਹੀਂ ਲੈਣ ਦਿੱਤਾ, ਪਹਿਲਾਂ ਕੱਜਿਆ ਕਲੇਸ਼ ਕਰਕੇ ਬਹਿ ਜਾਂਦੀਆਂ ਮੂਹਰੇ।
ਓਹੋ, ਕਹਿੰਦੇ ਹੁੰਦੇ ਆ ਨਾ, ਔਰਤ ਨੂੰ ਜਿਹੜਾ ਬੰਦਾ ਨਾਲ ਲੈ ਕੇ ਚੱਲੇ ਉਹ ਬੰਦਾ ਤਰੱਕੀ ਕਰਦਾ, ਹਰ ਕੰਮ 'ਚ ਸਫਲ ਹੁੰਦਾ। ਪਰ ਤੁਸੀਂ ਤਾਂ ਔਰਤ ਨੂੰ ਜੁੱਤੀ ਸਮਝਦੇ ਆਪਦੇ ਪੈਰ ਦੀ, ਤਾਂ ਹੀ ਤਾਂ ਕੁਝ ਬਣਦਾ ਨਹੀਂ ਤੁਹਾਡਾ।
ਉਹ ਨਹੀਂ ਸਿੰਦਰ,
ਮੈਂ ਕਹਿਣਾ ਔਰਤ ਨੂੰ ਕੋਈ ਪੁੱਛਣਾ ਵੀ ਨਹੀਂ ਚਾਹੀਦਾ ਕੁਛ ਵੀ,
ਉਹ ਲੈ
ਆਹੋ, ਪੁੱਛਣਾ ਨਹੀਂ ਚਾਹੀਦਾ।
ਨਾਲੇ ਤੇਰੇ ਵਰਗੀ ਨੂੰ, ਉਹ ਵੀ ਔਰਤ ਨੂੰ ਹੈ।
ਬਕਵਾਸ ਘੱਟ ਕਰਿਆ ਕਰ ਬਾਪੂ।
ਉਹ ਹੋਰ ਹੀ ਸੀਗੀਆਂ ਮਾਤਾ ਸੀਤਾ ਵਰਗੀਆਂ ਜਿਹਨੂੰ ਪੁੱਛਦੇ ਸੀਗੇ।
ਹਾਂ, ਉਹ ਨਹੀਂ ਨਹੀਂ, ਆਪਾਂ ਲੈ ਕੇ ਤਾਂ ਸਿੰਦਰ ਨੂੰ ਨਾਲ ਹੀ ਚੱਲਦੇ ਆਂ। ਗੱਲ ਕਰ, ਬਾਰੀ ਨਹੀਂ ਬਰਕਤ ਨਹੀਂ ਹੋ ਰਹੀ।
ਚੱਲ ਚੰਗਾ ਬਾਪੂ, ਐਂ ਕਰਨ ਮੇਰੇ ਨਾਲ ਬਾਹਲੀ ਪਕਾਈ ਨਾ ਕਰ, ਜਾਂ ਬਹਿ ਜਾ ਆਰਾਮ ਨਾਲ। ਹੁਣ ਚਾਹ ਪੀਵੇਂਗਾ ਪਾਣੀ ਦੱਸ ਦੇ।
ਪਹਿਲਾਂ ਪਾਣੀ ਪੀਵਾਂਗੇ, ਫੇਰ ਚਾਹ ਦੀ ਗੱਲ ਕਰਾਂਗੇ।
ਆ ਤੂੰ ਪਹਿਲਾਂ ਆਉਣ ਸਾਰ ਸਾਨੂੰ ਪਾਣੀ ਪਿਆਤਾ ਨਾ।
ਹਾਂ,
ਵੇ ਬਹਿ ਜਾ ਜਾ ਕੇ।
ਇਹ ਤੈਨੂੰ ਪਤਾ ਐਕਸ਼ਨ ਹੀ ਪੁੱਠਾ ਕਰ ਗਿਆ ਇਹ। ਆਉਣ ਸਰ ਕਹਿੰਦਾ ਤੂੰ ਸਾਨੂੰ ਪਾਣੀ ਪਿਆ ਤਾਂ ਲੈ ਬਾਥਰੂਮ ਕਰਨੀ ਸਰ ਵੀ ਮੂੰਹ ਤੇ ਪੀ ਗਿਆ ਤੂੰ। ਐਂ ਤੈਨੂੰ ਬੰਦਾ ਪੁੱਛੇ ਹੋਰ
ਉਹ ਦੰਦ ਕੱਢ ਦੇ।
ਐਕਸ਼ਨ ਹੀ ਪੁੱਠਾ ਕਰ ਗਿਆ ਸੀ ਇਹ।
ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ ਓਏ, ਸਵਾਦ।
ਮੈਨੂੰ ਤਾਂ ਵਧੀਆ ਲੱਗਿਆ ਯਾਰ।
ਆਹੋ, ਇਹਨੂੰ ਐਵੇਂ ਬਾਪੂ ਹੋ ਜਾਂਦਾ ਸਰਪੰਚ।
ਹਾਂ ਓਏ, ਅੱਜ ਤਾਂ ਰਫਲ ਵੀ ਨਹੀਂ ਇਹਦੇ ਕੋਲੇ।
ਹਾਂ, ਸਹੀ ਗੱਲ ਆ, ਖਾਲੀ ਹੱਥਾਂ ਮੇਰੇ
ਫੜ ਲੈ ਫਿਰ, ਜਾਣ ਨਹੀਂ ਦਿੰਦੇ ਸਰਪੰਚਾ ਤੈਨੂੰ।
ਜਿੱਥੇ ਮਰਜ਼ੀ ਭੱਜ ਲੈ ਓਏ।
ਫੜ ਲੈ ਹਿੰਮਤ ਕਰਕੇ।
2 ਮਿੰਟ ਦੇ ਸਾਹਮਣੇ ਟੱਪ ਗਿਆ।
ਹਾਂ।
ਜੇ ਕਿਤੇ 2 ਮਿੰਟ ਪਹਿਲਾਂ ਆਏ ਹੁੰਦੇ, ਘੇਰ ਲਿਆ ਸੀ।
ਬੜਾ ਲੋਟ। ਫੜ ਲੈ ਕੁਲਵੰਤ, ਹਿੰਮਤ ਚਾਦੀ ਕਰ ਕੇ ਲੰਘਣ ਨਾ ਦੇਈਂ ਇਹਨੂੰ। ਲੈ ਕਰ। ਓ ਹੋ ਓ ਹੋ ਓ ਹੋ ਓ।
ਖੜਾ ਹੋ, ਖੜਾ।
ਭੱਜ ਕੇ ਭੱਜ।
ਉਹ ਕਿੱਥੋਂ ਭੱਜਿਆ? ਕੋਈ ਟੱਪ ਗਿਆ ਉਹ ਤਾਂ ਹੁਣ।
ਲੰਘ ਗਿਆ ਓਏ, ਬੜਾ ਮੌਕੇ ਤੇ ਆਇਆ ਸੀ ਯਾਰ।
ਮੇਰੇ ਸਾਲੇ ਨੂੰ ਮਾਰ ਦਿੰਦੇ।
ਚੱਲ ਆ ਜਾ ਹੁਣ, ਲੰਘਿਆ ਯਾਰ, ਟੱਪ ਗਿਆ ਹੁਣ ਤਾਂ ਆ ਜਾ।
ਦੇਖ ਕੁੜੀਏ, ਬੋਲੀ ਘੱਟ ਉੱਥੇ, ਪੈਸੇ ਵਾਲੀ ਅਸਾਮੀ ਐ, ਰਿਸ਼ਤਾ ਹੱਥੋਂ ਜਾਣ ਨਹੀਂ ਦੇਣਾ, ਸਮਝ ਗਏ ਕਿ ਨਹੀਂ?
ਹਾਂ ਹਾਂ, ਬਿਲਕੁਲ ਠੀਕ ਆ।
ਬਸ ਇੱਕ ਵਾਰੀ ਹੈ ਨਾ ਡਾਂਗ ਚ ਕੋਕੇ ਜੜ ਦੇਣੇ ਆ, ਫੇਰ ਤਾਂ ਸਾਰੀ ਜ਼ਿੰਦਗੀ ਐਸ਼ ਹੀ ਕਰੀ, ਐਸ਼।
ਠੀਕ ਆ, ਜਿਵੇਂ ਤੁਸੀਂ।
ਦੇਖ ਕੁੜੀਏ, ਪੈਸੇ ਵਾਲੀ ਅਸਾਮੀ ਆ, ਹੱਥੋਂ ਜਾਣ ਨਹੀਂ ਦੇਣੀ, ਬੋਲੀ ਘੱਟ ਉੱਥੇ, ਠੀਕ ਹੈ ਨਾ?
ਹਾਂ, ਠੀਕ ਆ। ਨਹੀਂ ਬੋਲਦੀ ਮੈਂ।
ਚਲੋ।
ਤੂੰ ਤਾਂ ਤੱਦ ਲਾ ਕੋਈ।
ਡਾਇਲੌਗ ਉਹੀ ਰੱਖਣੇ ਆ? ਹਾਂ ਹਾਂ, ਓਕੇ ਚਲੋ। ਕੁੜੀਏ, ਮੇਰੀ ਗੱਲ ਸੁਣ ਲੈ, ਪੈਸੇ ਆ ਨਹੀਂ।
ਹਾਂਜੀ ਹਾਂਜੀ।
ਓਏ ਆ ਤੀਰੀ ਤੇਰੇ ਪਏ ਤਿੱਤੜ।
ਓ ਤੂੰ ਚੱਜ ਨਾਲ ਬੋਲਿਆ ਕਰ।
ਹੂੰ।
ਆ ਜਾ, ਆ ਜਾ।
ਬਾਹਲਾ ਗੰਤ ਹੈ।
ਉਹ ਤੱਤਲਾ ਤੱਤਲਾ।
ਓਏ।
ਜਦੋਂ ਹੱਥ ਲਾਇਆ, ਖੜ ਜਾ, ਖੜ ਜਾ। ਜਦੋਂ ਹੱਥ
ਮੈਨੂੰ ਮੁੰਡਾ ਵੈਲੀ ਲੱਗਦਾ।
ਆ ਦੇਖੋ।
ਇਹ ਕਿਉਂ ਫੇਰ ਕੀਤੇ ਆ?
ਓਏ ਖੁਸ਼ ਹੋ ਗਿਆ ਇਹ, ਖੁਸ਼ ਹੋ ਗਿਆ।
ਫੜ ਫੜ ਫੜ, ਗਲਤ ਗਲਤ ਹੋਇਆ, ਗਲਤ ਹੋਇਆ, ਫੜ ਫੜ, ਗਲਤ ਹੋਇਆ, ਬਹਿ ਜਾ, ਬਹਿ ਜਾ, ਬਹਿ ਜਾ, ਗਲਤ ਹੋ ਗਿਆ, ਦੁਬਾਰੇ ਕਰ। ਆ ਲੋਡ ਕਰਕੇ ਰੱਖੀ।
ਹਾਂ, ਲੋਡ।
ਤਿੱਤਰ ਮਾਰਨੀ ਦਿਖਾਤੀ ਸੀ।
ਪਰਵਾਨ ਨਹੀਂ ਦਿਖਾਤੀ ਮੈਂ।
ਇੱਥੇ ਨਾ ਹੱਥ ਲਾਇਆ ਕਰਨ ਵਾਲੇ, ਉਂਗਲ ਆ ਜਾਂਦੀ ਤੇਰੀ ਪੱਟ ਤੇਰੀ ਚੁੰਡੀ ਵੜ ਜਾਂਦੀ ਹੈ।
ਕੋਈ ਨਾ, ਚੱਲ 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 ਵੀ ਨੂੰ ਜੋ ਵੀ ਕੁਝ ਕਹੋਗੇ।
ਦੀਦੀ, ਇਹ ਤਾਂ ਵੈਲੀ ਲੱਗਦਾ।
ਉਹ ਤਤਲਾ ਤਤਲਾ।
ਓਏ ਕੀ ਚੱਟ ਲਾ, ਉਹੀ ਭੌਂਕੀ ਜਾਂਦਾ, ਇਹਨੂੰ ਚੁੱਪ ਕਰਾ ਲੋ।
ਓਏ ਕਿਉਂ ਓਏ, ਤੂੰ ਜਦੋਂ ਚੰਗਾ ਕੰਮ ਕਰਨਾ ਹੁੰਦਾ ਤੂੰ ਵਿੱਚ ਬੋਲਣਾ ਹੁੰਦਾ।
ਇਹਦਾ ਮੂੰਹ ਬੰਦ ਕਰ ਯਾਰ।
ਸਰਪੰਚਾ, ਉਹ ਕਹਿੰਦਾ ਘੁੰਡ ਚੱਕ ਲਾ, ਚੱਟ ਲਾ ਨਹੀਂ।
ਅੱਛਾ ਆਓ, ਘੁੰਡ ਚੱਕ ਲਾ ਕਹਿੰਦਾ
ਓ ਅੱਛਾ ਅੱਛਾ,
ਹੋਰ।
ਯਾਰ।
ਚੱਕ ਲੈਨੇ ਆ, ਚੱਕ ਲੈਨੇ ਆ,
ਇੱਕ ਤਾਂ ਬੋਲਦਾ ਇਹ ਹੋਰ ਹਿਸਾਬ ਨਾਲ, ਚੁੱਪ ਕਰ ਜਾ।
ਚੱਕ ਲੈਨੇ ਆ, ਚੱਕ ਲੈਨੇ ਆ।
ਆਹੋ,
ਮਜ਼ਾ ਤਾਂ ਕੀੜੀਆਂ ਦੇ ਘਰ ਨਰੈਣ ਆਏ ਆ ਹੈ।
ਅਨਮੇੜ ਕੰਮ ਛੇਤੀ ਸਰਪੰਚ ਯਾਰ,
ਯਾਰ ਹਿੰਮਤ ਜੀ ਕਿਉਂ ਨਹੀਂ ਪੈਂਦੀ?
ਆ ਹੁਣ ਪੂਰੀ ਪੰਚਾਇਤ ਲੈ ਕੇ ਘੁੰਡ ਚੱਕਣਾ।
ਫਿਰ ਨਾ ਰਹਿਣ ਦੇ ਫਿਰ।
ਹੋ ਲੈ, ਪੰਚਾਇਤ ਵਾਲੇ ਕੰਮ ਆ, ਘਰ ਦੀ ਮਾਲਕਣਾ ਸਰਪੰਚਣੀ ਆ, ਸਰਪੰਚਣੀ।
ਉਹ ਫਿਰ ਕੱਟ ਦੇ ਰੀਬਨ।
ਕੱਟਾਂ ਫਿਰ।
ਆਹੋ, ਕਿਉਂ ਸਰਪੰਚਾ ਓਏ?
ਬੰਦੂਕ ਫੜਾਓ ਮੇਰੀ,
ਓਏ ਹੁਣ ਤੀ ਹੋ ਗਿਆ।
ਅੱਛਾ ਓ ਕੋਈ ਨਹੀਂ, ਡਰੋ ਨਾ, ਡਰੋ ਨਾ ਭਾਈ, ਡਰੋ ਨਾ, ਖੁਸ਼ ਹੈ ਸਰਪੰਚ, ਫੈਰ ਕਰੂਗਾ ਮੈਂ।
ਫੜਾ ਮੇਰੀ ਬੰਦੂਕ। ਤੇਰਾ ਡਾਇਲੋਗ ਗਲਤ ਹੈ ਇੱਥੇ। ਫੜਾਈ ਮੜੀ ਮੇਰੀ ਬੰਦੂਕ।
ਕਿਉਂ?
ਓਏ ਬੰਦੂਕ ਫੜਾ ਯਾਰ।
ਓਏ ਹੁਣ ਤੀ ਹੋ ਗਿਆ ਮਬਲਾ।
ਇਹਨੂੰ ਮੇਰੇ ਸਾਲਕਣੇ ਨੂੰ ਫੇਰ ਨਹੀਂ ਪਸੰਦ ਆਈ।
ਓਏ ਬੰਦੂਕ ਛੱਡ ਦੇ ਯਾਰ। ਆਹ!
ਉਹ ਤੁਹਾਡੀ ਭੈਣ ਨੂੰ ਮਾਰ ਤੇ ਤੀ ਓਏ।
ਉਹ ਤੂੰ ਹੱਸੀ ਜਾਂਦਾ।
ਹੋ ਹੁਣ ਨਿਕਲੂ ਬਰਾਤ ਬੈਂਡ ਬਾਜਿਆਂ ਦੇ ਨਾਲ ਦੂਲ੍ਹੇ ਰਾਜਾ ਦੀ। ਆਏ ਹਾਏ।